ਅੱਜ ਆਪਾਂ ਟੌਪ ਦੇ ਇੰਟਰਨੈਸ਼ਨਲ kabbadi ਪਲੇਅਰ ਅੰਬਾ ਸੁਰ ਸਿੰਘ ਵਾਲੇ ਦੀ ਕਹਾਣੀ ਤੁਹਾਡੇ ਤੱਕ ਲੈ ਕੇ ਆਏ ਹਾਂ। ਇਹ ਰੇਡਰ ਆਪਣੀ ਤਗੜੀ ਤੇ ਜਾਨਦਾਰ ਖੇਡ ਕਰਕੇ ਅੱਜ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚ ਚੁੱਕਾ ਹੈ। ਕਿਹਾ ਜਾਂਦਾ ਹੈ ਕਿ ਜੇ ਕੋਈ ਜਾਫੀ ਅੰਬੇ ਨੂੰ ਜੱਫਾ ਲਾ ਦੇਵੇ ਤਾਂ ਉਹਦਾ ਬਾਹਰਲੇ ਦੇਸ਼ ਦਾ ਵੀਜ਼ਾ ਵੱਟ ਤੇ ਪਿਆ ਹੈ। ਗਿਣਵੇਂ ਚੁਣਵੇਂ ਜਾਫੀ ਇਸ ਧਾਕੜ ਖਿਡਾਰੀ ਨੂੰ ਰੋਕਣ 'ਚ ਕਾਮਯਾਬ ਹੋਏ ਨੇ, ਨਹੀਂ ਤਾਂ ਅੰਬੇ ਨੂੰ ਫੜਨਾ ਮਜ਼ਾਕ ਥੋੜ੍ਹੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਅੰਬੇ ਦੇ ਅਸਲ ਨਾਂ ਬਾਰੇ, ਉਮਰ ਬਾਰੇ, ਵਜ਼ਨ, ਲੰਬਾਈ, ਇਹਨਾਂ ਦੇ ਉਸਤਾਦ ਬਾਰੇ, ਵਿਆਹ, ਇਨਾਮਾਂ ਬਾਰੇ ਤੇ ਪਰਿਵਾਰ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਹੀ ਅੰਬੇ ਨੇ ਕਬੱਡੀ ਕਿਵੇਂ ਤੇ ਕਿੱਥੋਂ ਖੇਡਣੀ ਸ਼ੁਰੂ ਕੀਤੀ, ਇਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ, ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਜ਼ਰੂਰ ਦੱਬ ਲਿਓ। ਅੰਬਾ ਸੁਰ ਸਿੰਘ ਦਾ ਜਨਮ 2000 ਅਪ੍ਰੈਲ ਦੇ ਮਹੀਨੇ ਨੂੰ ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਦੇ ਪਿੰਡ ਸੁਰ ਸਿੰਘ ਦੇ ਵਿੱਚ ਹੋਇਆ। ਪਰਿਵਾਰ ਵਾਲਿਆਂ ਨੇ ਅੰਬੇ ਦਾ ਅਸਲ ਨਾਮ ਅੰਮ੍ਰਿਤਪਾਲ ਸਿੰਘ ਰੱਖਿਆ। ਜਦੋਂ ਅੰਬਾ ਚੌਥੀ ਪੰਜਵੀਂ ਕਲਾਸ 'ਚ ਪੜ੍ਹਦਾ ਸੀ ਤਾਂ ਉਹਨਾਂ ਦੇ ਇੱਕ ਦੋਸਤ ਜਤਿੰਦਰਪਾਲ ਨੇ ਉਹਨਾਂ ਦਾ ਪੁੱਠਾ ਨਾਂ ਅੰਬਰ ਰੱਖ ਦਿੱਤਾ। ਸੋ ਇਦਾਂ ਸਕੂਲ ਤੋਂ ਪਿੰਡ, ਪਿੰਡ ਤੋਂ ਕਬੱਡੀ ਦੇ ਵਿੱਚ ਅੱਜ ਅੰਮ੍ਰਿਤਪਾਲ ਸਿੰਘ ਅੰਬੇ ਦੇ ਨਾਮ ਨਾਲ ਮਸ਼ਹੂਰ ਹੋ ਚੁੱਕਿਆ ਹੈ। ਸਾਲ 2025 ਦੇ ਹਿਸਾਬ ਨਾਲ ਅੰਬੇ ਦੀ ਉਮਰ ਕੁਝ 25 ਕੁ ਸਾਲ ਦੇ ਲਗਭਗ ਹੋ ਚੁੱਕੀ ਹੈ। ਇਹਨਾਂ ਦੇ ਸਰੀਰ ਦੀ ਲੰਬਾਈ 5 ਫੁੱਟ 9 ਇੰਚ ਦੇ ਆਸ-ਪਾਸ ਹੈ। ਇਹਨਾਂ ਦੇ ਸਰੀਰ ਦਾ ਭਾਰ 1 ਕੁਆਂਟਲ 10 ਕਿਲੋ ਦੇ ਆਸ-ਪਾਸ ਹੈ। ਅੰਬੇ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਅੰਬੇ ਦੇ ਘਰ ਦੇ ਵਿੱਚ ਇਹਨਾਂ ਦੇ ਮਾਤਾ-ਪਿਤਾ ਤੇ ਇਹਨਾਂ ਦਾ ਇੱਕ ਛੋਟਾ ਭਰਾ ਵੀ ਰਹਿੰਦਾ ਹੈ। ਇਹਨਾਂ ਦੇ ਘਰ ਦੇ ਇਹਨਾਂ ਨੂੰ ਫੌਜ ਜਾਂ ਪੁਲਿਸ 'ਚ ਭਰਤੀ ਕਰਵਾਉਣ ਕਰਕੇ ਅੰਬੇ ਨੂੰ ਗਰਾਊਂਡ ਦੇ ਵਿੱਚ ਦੌੜ ਲਾਉਣ ਲਈ ਭੇਜਦੇ ਰਹੇ। ਉੱਧਰ ਅੰਬਾ ਗਰਾਊਂਡ 'ਚ ਜਾ ਕੇ ਕਬੱਡੀ ਖੇਡਣ ਲੱਗ ਜਾਂਦਾ। ਕਬੱਡੀ ਖੇਡਣ ਦਾ ਇਹਨਾਂ ਨੂੰ ਇੰਨਾ ਚਾਅ ਸੀ ਕਿ ਇਹ ਸਕੂਲ ਦੀ ਛੁੱਟੀ ਦੇ ਟਾਈਮ ਤੋਂ ਪਹਿਲਾਂ ਹੀ ਸਕੂਲੋਂ ਭੱਜ ਜਾਂਦੇ ਸੀ ਤੇ ਗਰਾਊਂਡ 'ਚ ਜਾ ਕੇ ਕਬੱਡੀ ਖੇਡਦੇ ਰਹਿੰਦੇ। ਜਦੋਂ ਇਹ 8ਵੀਂ ਕਲਾਸ 'ਚ ਪੜ੍ਹਦੇ ਸੀ ਤਾਂ ਇਹਨਾਂ ਨੇ ਜਲੰਧਰ ਦੇ ਚੰਕੁੰਦਰੋਂ ਪਿੰਡ ਤੋਂ ਆਪਣਾ ਪਹਿਲਾ ਮੋਟਰਸਾਈਕਲ ਜਿੱਤਿਆ। ਪਰ ਇਹ ਮੋਟਰਸਾਈਕਲ ਦੋ ਖਿਡਾਰੀਆਂ ਨੂੰ ਦਿੱਤਾ ਗਿਆ ਸੀ, ਇੱਕ ਅੰਬੇ ਨੂੰ ਤੇ ਇੱਕ ਹੋਰ ਕਿਸੇ ਖਿਡਾਰੀ ਨੂੰ। ਜੋ ਮੋਟਰਸਾਈਕਲ ਇਕੱਲੇ ਅੰਬੇ ਨੇ ਪਹਿਲੀ ਵਾਰ ਜਿੱਤਿਆ, ਉਹ ਜਲੰਧਰ ਫਗਵਾੜੇ ਨੇੜੇ ਪੈਂਦੇ ਪਿੰਡ ਭਾਨੂਕਿਆਂ ਤੋਂ ਪਹਿਲਾ ਮੋਟਰਸਾਈਕਲ ਜਿੱਤਿਆ ਸੀ, ਜਿਸ ਉੱਤੇ ਸਿਰਫ ਅੰਬੇ ਦਾ ਹੀ ਹੱਕ ਸੀ। ਜੇ ਅੰਬੇ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਪਲੱਸ 2 ਆਪਣੇ ਪਿੰਡ ਦੇ ਸਰਕਾਰੀ ਸਕੂਲ ਸੁਰ ਸਿੰਘ ਦੇ ਵਿੱਚ ਹੀ ਕੀਤੀ ਤੇ ਹੁਣ ਇਹਨਾਂ ਨੇ 2025 ਦੇ ਵਿੱਚ BA ਆਪਣੀ ਫਾਈਨਲ ਕਰ ਲਈ ਹੈ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ। ਸੋ ਇਦਾਂ ਅੰਬੇ ਨੇ ਦੂਜਾ ਮੋਟਰਸਾਈਕਲ ਧਾਲੀਵਾਲ ਤੋਂ ਜਿੱਤਿਆ ਤੇ ਇਹ ਮੋਟਰਸਾਈਕਲ ਜਿੱਤਣ ਦੀ ਗਿਣਤੀ ਹੌਲੀ-ਹੌਲੀ ਵੱਧਦੀ ਹੀ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਅੰਬੇ ਦੇ ਦੋਸਤ ਆਕਾਸ਼ ਨੇ ਇਹਨਾਂ ਨੂੰ ਉਸਤਾਦ ਬਾਜੂ ਬਾਂਕੇ ਵਾਲੇ ਨਾਲ ਮਿਲਾਇਆ, ਜਿਸ ਤੋਂ ਬਾਅਦ ਅੰਬਾ ਉਹਨਾਂ ਦੀ ਦੇਖ-ਰੇਖ ਦੇ ਵਿੱਚ ਭਲਵਾਨੀ ਵੀ ਕਰਦਾ ਰਿਹਾ ਤੇ ਕਬੱਡੀ ਦੀ ਤਿਆਰੀ ਵੀ ਕਰਦਾ ਰਿਹਾ।
ਉਸਤਾਦ ਨੇ ਅੰਬੇ ਨੂੰ ਇੱਕ ਗੱਲ ਸਿਖਾਈ ਕਿ ਜੇ ਤੈਨੂੰ ਕੋਈ ਖਿਡਾਰੀ ਗਰਾਊਂਡ ਦੇ ਵਿੱਚ ਇੱਕ ਥੱਪੜ ਮਾਰੇ ਤੇ ਤੂੰ ਅੱਗੇ ਉਹਦੇ ਦੋ ਮਾਰਨੇ ਨੇ, ਡਰ ਕੇ ਨਹੀਂ, ਤਕੜੇ ਹੋ ਕੇ ਕਬੱਡੀ ਖੇਡਣੀ ਹੈ। ਉਹਨਾਂ ਦਿਨਾਂ 'ਚ ਸੁਖਮਨ ਚੋਲਾ ਬਾਜੂ ਬਾਂਕੇ ਵਾਲੇ ਕੋਲ ਆਉਂਦਾ ਰਹਿੰਦਾ ਸੀ। ਅੰਬਾ ਉਦੋਂ ਨਿੱਕਾ ਜਿਹਾ ਹੁੰਦਾ ਸੀ ਤੇ ਉਹ ਸੁਖਮਨ ਦਾ ਸ਼ੁਰੂ ਤੋਂ ਹੀ ਫੈਨ ਰਿਹਾ ਤੇ ਉਹਨਾਂ ਨੂੰ ਦੇਖ ਦੇਖ ਕੇ ਕਬੱਡੀ 'ਚ ਤਕੜਾ ਹੁੰਦਾ ਗਿਆ। ਬਾਕੀ ਅੰਬੇ ਨੂੰ ਰੇਡਰਾਂ 'ਚੋਂ ਜੋਤਾ ਮਹਿਮਦਵਾਲੀਆ ਤੇ ਜਾਫੀਆਂ ਵਿੱਚੋਂ ਫਰਿਆਦ ਖਿਡਾਰੀ ਪਸੰਦ ਨੇ। ਸੋ ਇੱਦਾਂ ਕਰਦੇ ਕਰਾਉਂਦੇ 6 ਜਨਵਰੀ ਨੂੰ ਢੋਲਣ ਠੱਠੀਆਂ ਦੀ ਸ਼ੋਧ ਮੈਚ ਦੇ ਵਿੱਚ ਅੰਬੇ ਨੂੰ ਪਹਿਲੀ ਵਾਰ ਆਲ ਓਪਨ ਕਬੱਡੀ ਖੇਡਣ ਦਾ ਮੌਕਾ ਮਿਲਿਆ, ਜਿੱਥੇ ਉਹਨਾਂ ਨੇ 3 ਰੇਡਾਂ ਪਾਈਆਂ, 2 ਉਹਨਾਂ ਨੂੰ ਜੱਫੇ ਲੱਗੇ ਤੇ 1 ਨੰਬਰ ਉਹਨਾਂ ਨੇ ਲੈ ਲਿਆ। ਉਸ ਤੋਂ ਬਾਅਦ ਬਲੇਰ ਪਿੰਡ ਦੇ ਵਿੱਚ ਜਦੋਂ ਫਰੰਦੀਪੁਰ ਦੀ ਟੀਮ ਨਾਲ ਇਹਨਾਂ ਦੀ ਟੱਕਰ ਹੋਈ, ਅੰਬਾ ਮੈਚ ਦੀ ਲਾਸਟ ਜਿੱਤ ਹਾਰ ਵਾਲੀ ਰੇਡ ਤੇ ਫੁੱਲੇ ਸ਼ੁਸ਼ਕ ਨੂੰ ਮੋਢਿਆਂ ਉੱਤੇ ਚੱਕ ਲਿਆਇਆ ਤੇ ਟੀਮ ਨੂੰ ਮੈਚ ਜਿਤਾ ਦਿੱਤਾ। ਉਦੋਂ ਫਿਰ ਬਾਬਾ ਬਿਧੀ ਚੰਦ ਜੀ ਤੇ ਬਾਬਾ ਅਵਤਾਰ ਸਿੰਘ ਜੀ ਨੇ ਖੁਸ਼ ਹੋ ਕੇ ਅੰਬੇ ਦੇ ਸਰੋਪੇ ਪਾਏ ਤੇ ਅੰਬੇ ਦੇ ਸਿਰ ਉੱਤੇ ਹੱਥ ਰੱਖ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਫਿਰ ਉਸ ਤੋਂ ਬਾਅਦ ਅੰਬੇ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ, ਉਹ ਮੈਚ ਖੇਡਦਾ ਗਿਆ ਤੇ ਇੱਕ ਤਗੜੇ ਤੇ ਧਾਕੜ ਰੇਡਰ ਵਜੋਂ ਲੋਕਾਂ ਦੀ ਨਿਗਾਹ 'ਚ ਆ ਗਿਆ। ਜਦੋਂ ਅੰਬਾ ਨਵਾਂ-ਨਵਾਂ ਖੇਡਣ ਲੱਗਿਆ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਕਾਫੀ ਨਾਮੀ ਖਿਡਾਰੀ ਆਪਣੀ ਟੀਮ 'ਚ ਅੰਬੇ ਨੂੰ ਖੇਡਣ ਦਾ ਮੌਕਾ ਨਹੀਂ ਦਿੰਦੇ ਸੀ, ਪਰ ਅੱਜ ਅੰਬੇ ਨੇ ਆਪਣਾ ਨਾਂ ਕਬੱਡੀ ਦੇ ਟੌਪ ਦੇ ਪਲੇਅਰਾਂ 'ਚ ਦਰਜ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਅੰਬਾ ਮਾਤਾ ਨਸੀਬ ਕੌਰ ਕਬੱਡੀ ਕਲੱਬ, ਬੈਂਕਾਂ, ਫਰਵਈ, BBC ਰੜੂਆ, ਰੁੜਕਾ ਮਹਿਮਦਵਾਲ ਤੇ ਰਾਇਲ ਕਿੰਗ ਵਰਗੀਆਂ ਟੀਮਾਂ ਨਾਲ ਕਬੱਡੀ ਖੇਡ ਰਿਹਾ ਹੈ। ਇਹਨਾਂ ਦੀਆਂ ਰੇਡਾਂ ਉੱਤੇ ਲੱਖਾਂ ਰੁਪਈਆ ਲੱਗਦੇ ਨੇ। ਜਦੋਂ ਪਹਿਲੀ ਵਾਰ ਇਹਨਾਂ ਦਾ ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਸੀ, ਪਰ ਕਰੋਨਾ ਕਰਕੇ ਨਿਊਜ਼ੀਲੈਂਡ ਨਾ ਜਾ ਸਕੇ। ਕਰੋਨਾ ਖਤਮ ਹੋਣ ਤੋਂ ਬਾਅਦ ਅੰਬੇ ਨੇ ਪੰਜਾਬ ਦੇ ਨਾਲ-ਨਾਲ ਬਾਹਰਲੇ ਮੁਲਕਾਂ ਦੀ ਧਰਤੀ ਉੱਤੇ ਵੀ ਆਪਣੀ ਖੇਡ ਦੇ ਜਲਵੇ ਦਿਖਾਏ। ਸਨਮਾਨਾਂ ਦੀ ਗੱਲ ਕਰੀਏ ਤਾਂ BBC Rurka ਵੱਲੋਂ ਇਹਨਾਂ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਨੱਥੂ ਚੱਕ ਕਬੱਡੀ ਕੱਪ ਤੇ ਇਹਨਾਂ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਸਨਮਾਨ ਸਭ ਤੋਂ ਪਹਿਲਾਂ ਇਹਨਾਂ ਦੇ ਪਿੰਡ ਵਾਲਿਆਂ ਨੇ ਦੇਸੀ ਘਿਓ ਦਾ ਪੀਪਾ ਅੰਬੇ ਨੂੰ ਸਨਮਾਨ ਵਜੋਂ ਦਿੱਤਾ ਸੀ। ਉਦੋਂ ਅੰਬਾ ਕਾਫੀ ਛੋਟੀ ਉਮਰ ਦਾ ਸੀ। ਮਾਝੇ ਦੇ ਇਸ ਮਝੈਲ ਅੰਬੇ ਨੇ ਸਿਰਫ 5 ਸਾਲਾਂ ਦੇ ਵਿੱਚ ਆਪਣਾ ਨਾਂ ਕਬੱਡੀ ਜਗਤ ਵਿੱਚ ਸਿਖਰਾਂ ਤੇ ਪਹੁੰਚਾ ਦਿੱਤਾ। ਇਹਨਾਂ ਦਾ ਵੱਡਾ ਘਰ ਵੱਡੀਆਂ ਵੱਡੀਆਂ ਗੱਡੀਆਂ ਨਾਲ ਭਰਿਆ ਪਿਆ ਹੈ। 7-8 ਟਰੈਕਟਰ ਅੰਬਾ ਜਿੱਤ ਚੁੱਕਿਆ ਹੈ ਤੇ ਰੇਂਜ ਰੋਵਰ ਜਿਹੀ ਵੱਡੀ ਗੱਡੀ ਨਾਲ ਇਹਨਾਂ ਦਾ ਸਨਮਾਨ ਹੋ ਚੁੱਕਿਆ ਹੈ। XUV ਗੱਡੀ ਨਾਲ ਵੀ ਅੰਬੇ ਦਾ ਸਨਮਾਨ ਹੋ ਚੁੱਕਿਆ ਹੈ। ਸਕਾਰਪੀਓ ਜਿਹੀ ਵੱਡੀ ਗੱਡੀ ਨਾਲ ਵੀ ਇਹਨਾਂ ਦਾ ਸਨਮਾਨ ਹੋਇਆ ਹੈ। ਸੋ ਇਹ ਸੀ ਅੰਬੇ ਸੁਰ ਸਿੰਘ ਵਾਲੇ ਦੀ ਬਾਇਓਗ੍ਰਾਫੀ। ਤੁਹਾਨੂੰ ਅੰਬੇ, ਸ਼ੀਲੂ ਤੇ ਜੱਗੂ ਵਿੱਚ ਕਿਹੜਾ ਖਿਡਾਰੀ ਪਸੰਦ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਸੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।